ਇਸ ਵੇਲੇ ਪੰਜਾਬ ਦੇ ਤੇਈ ਜ਼ਿਲ੍ਹੇ ਹੜ੍ਹਾਂ ਦੀ ਮਾਰ ਹੇਠਾਂ ਨੇ। ਕਿਸਾਨਾਂ ਦੀਆਂ ਪੈਲੀਆਂ ਜਿਹੜੀਆਂ ਨੇ ਉਹ ਪਾਣੀ ਦੇ ਮਾਰ ਹੇਠਾਂ ਨੇ। ਕਈਆਂ ਦੇ ਜਿਹੜੇ ਆਸ਼ੀਆਨੇ ਜਿਹੜੇ ਆ ਉਹਨਾਂ ਤੋਂ ਖੋਏ ਗਏ ਨੇ। ਤੇ ਆ ਪਰਿਵਾਰ ਜਿਹੜਾ ਹੈ ਜੂਝਦਾ ਹੋਇਆ ਨਜ਼ਰ ਆ ਰਿਹਾ ਹੈ। ਇਹ ਗਰੀਬ ਪਰਿਵਾਰ ਦਾ ਜਿਹੜਾ ਕਮਰਾ ਹੈ ਚੋਂਦਾ ਹੋਇਆ ਨਜ਼ਰ ਆ ਰਿਹਾ। ਦੇਖ ਸਕਦੇ ਹੋ ਜਿਹੜੇ ਛੱਤਾਂ ਨੇ, ਛੱਤ ਵੀ ਪੱਕੀ ਨਹੀਂ, ਬਾਲਿਆਂ ਦੀ ਜਿਹੜੀ ਇਹ ਛੱਤ ਹੈ, ਪਰ ਬਾਲੇ ਜਿਹੜੇ ਆ ਟੁੱਟਣ ਦੀ ਕਗਾਰ ਤੇ ਨੇ।
ਇਹ ਪਹਿਲਾਂ ਦੇ ਵੀ ਬਾਲੇ ਟੁੱਟੇ ਹੋਏ ਆ, ਹੁਣ ਬਰਸਾਤ ਨਾਲ ਸਗੋਂ ਟੁੱਟ ਗਏ ਆ, ਤਾਂ ਹੁਣ ਤੁਹਾਡੇ ਸਾਹਮਣੇ ਹੀ ਆ ਜੋ ਵੀ ਆ।
ਜੀ ਹੂੰ ਕਿੰਨਾ ਕੁ ਡਰ ਹੈ ਇਸ ਵੇਲੇ ਵੀ, ਕਿਉਂਕਿ ਕਿਸੇ ਵੇਲੇ ਛੱਤ ਡਿੱਗ ਸਕਦੀ ਹੈ?
ਡਰ ਤਾਂ ਹੈ, ਉੱਧਰ ਆਪਾਂ ਵੜਨ ਨਹੀਂ ਦੇ, ਬੱਚਿਆਂ ਨੂੰ ਆਖੀਦਾ ਉੱਧਰ ਨਹੀਂ ਜਾਣਾ, ਉਹ ਡਿੱਗ ਜਾਣਗੇ। ਸਮਾਨ ਇੱਦਾਂ ਕਿਸੇ ਦਾ ਕਮਰਾ, ਮਤਲਬ ਇਹਨਾਂ ਕਮਰਿਆਂ 'ਚ ਤਾਂ ਤੁਹਾਨੂੰ ਭਿੱਜ ਗਿਆ ਸੀ, ਪੇਟੀ ਵਿੱਚ ਪਾਣੀ ਪੈ ਗਿਆ, ਕੱਪੜੇ ਭਿੱਜੇ ਸੀ, ਉਹ ਸੁਕਾ ਹਾਂਜੀ, ਜੋ ਸੁਕਾ ਕੇ ਫਿਰ ਅੰਦਰ ਰੱਖੇ, ਬਾਅਦ 'ਚ ਪਾਣੀ ਆ ਗਿਆ, ਪਾਣੀ ਨਾਲ ਫਿਰ ਕਮਰੇ।
ਹੂੰ ਸਾਰੇ ਚੀਜ਼ ਦਾ ਨੁਕਸਾਨ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Ludhiana Live ਦੇ ਨਾਲ ਤੇ ਮੈਂ ਅਮਿਤ। ਇਸ ਵੇਲੇ ਪੰਜਾਬ ਦੇ ਤੇਈ ਜ਼ਿਲ੍ਹੇ ਹੜ੍ਹਾਂ ਦੀ ਮਾਰ ਹੇਠਾਂ ਨੇ। ਕਿਸਾਨਾਂ ਦੀਆਂ ਪੈਲੀਆਂ ਜਿਹੜੀਆਂ ਨੇ ਉਹ ਪਾਣੀ ਦੇ ਮਾਰ ਹੇਠਾਂ ਨੇ। ਕਈਆਂ ਦੇ ਜਿਹੜੇ ਆਸ਼ੀਆਨੇ ਜਿਹੜੇ ਆ ਉਹਨਾਂ ਤੋਂ ਖੋਏ ਗਏ ਨੇ। ਦੇਖ ਸਕਦੇ ਹੋ ਪਾਣੀ ਦੀ ਮਾਰ ਦੇ ਨਾਲ ਇੱਕ ਜਿਹੜੇ ਆ ਪਰਿਵਾਰ ਜਿਹੜਾ ਹੈ ਜੂਝਦਾ ਹੋਇਆ ਨਜ਼ਰ ਆ ਰਿਹਾ ਹੈ। ਇਹ ਗਰੀਬ ਪਰਿਵਾਰ ਦਾ ਜਿਹੜਾ ਕਮਰਾ ਹੈ ਚੋਂਦਾ ਹੋਇਆ ਨਜ਼ਰ ਆ ਰਿਹਾ। ਦੇਖ ਸਕਦੇ ਹੋ ਜਿਹੜੇ ਛੱਤਾਂ ਨੇ, ਛੱਤ ਵੀ ਪੱਕੀ ਨਹੀਂ, ਬਾਲਿਆਂ ਦੀ ਜਿਹੜੀ ਇਹ ਛੱਤ ਹੈ, ਪਰ ਬਾਲੇ ਜਿਹੜੇ ਆ ਟੁੱਟਣ ਦੀ ਕਗਾਰ ਤੇ ਨੇ। ਦੇਖ ਸਕਦੇ ਹੋ ਲਗਾਤਾਰ ਕਿਸ ਤਰੀਕੇ ਜਿਹੜੇ ਲੋਕ ਹੜ੍ਹ ਦੇ ਨਾਲ ਪ੍ਰਭਾਵਿਤ ਹੋਏ ਨੇ। ਦੇਖ ਸਕਦੇ ਹੋ ਜਿਹੜੀ ਫਰਸ਼ ਹੈ, ਫਰਸ਼ ਵੀ ਪੱਕੀ ਨਹੀਂ, ਉਹ ਵੀ ਕੱਚੀ ਹੈ, ਪਰ ਕਿਸ ਤਰੀਕੇ ਗਰੀਬ ਪਰਿਵਾਰ ਗੁਜ਼ਾਰਾ ਕਰ ਰਿਹਾ, ਸਾਰੀ ਗੱਲਬਾਤ ਕਰਾਂਗੇ। ਗੱਲਬਾਤ ਕਰਨ ਦੇ ਲਈ ਪਰਿਵਾਰ ਸਾਡੇ ਨਾਲ ਹੈ। ਸੋ ਦੇਖ ਸਕਦੇ ਹੋ ਕਿਸ ਤਰੀਕੇ ਦੀਵਾਰਾਂ ਤੇ ਵੀ ਤਰੇੜਾਂ ਪੈ ਗਈਆਂ ਨੇ। ਕਿਸ ਤਰੀਕੇ ਗੁਜ਼- ਗੁਜ਼ਾਰਾ ਚੱਲ ਰਿਹਾ ਇਸ ਵੇਲੇ?
ਇੱਦਾਂ ਹੀ ਆ ਜੀ, ਕਿਸੇ ਕੋਈ ਨਾ ਕੋਈ ਮਦਦ ਕਰਦਾ ਜਾਂ ਕਿਸੇ ਕੋਲ ਜਾ ਕੇ ਲੈ ਕੇ ਮਾਸਾ ਤੇ ਖਾ ਲਈਦਾ, ਨਹੀਂ ਤਾਂ ਇੱਦਾਂ ਹੀ ਆ। ਅਤੇ ਜਦੋਂ ਦਾਰੂ ਪੀਣੋਂ ਹਟਦੇ ਉਦੋਂ ਕੰਮ ਕਰਕੇ ਲਿਆਉਂਦੇ ਆ ਅਤੇ ਖਾ ਲਈ।
ਜੀ, ਕੌਣ ਪੀਂਦਾ ਦਾਰੂ?
ਆ ਬੰਦਾ ਮੇਰਾ ਅਤੇ ਆਦਮੀ, ਅਤੇ ਉਹ ਫਿਰ ਖਾ ਲਈਦਾ, ਬੱਚਿਆਂ ਨੂੰ ਖਵਾਈਦਾ, ਨਹੀਂ ਤਾਂ ਇੱਦਾਂ ਪੀ ਕੇ ਅਤੇ ਪਿਆ ਰਹਿੰਦਾ। ਜੇ ਪੈਸਾ ਜਿਹੜਾ ਕੋਈ ਪੈਸਾ ਆਪਣੇ ਕੋਲ ਰੱਖਣਾ, ਜੇ ਲੈਣਾ ਤਾਂ ਗੁੱਸੇ ਹੋਣਾ ਵੀ ਮੇਰੇ ਕੋਲ ਕਿਉਂ ਲੈ ਲਿਆ।
ਜੀ, ਇਹ ਜਿਹੜੇ ਛੱਤ ਦੇ ਹਾਲਾਤ ਇਹ ਕਦੋਂ ਦੇ, ਅਮ, ਬਰਸਾਤਾਂ ਤੋਂ ਪਹਿਲਾਂ ਦਾ ਹਾਲਾਤ ਬਣੇ ਹੋਏ ਨੇ ਜਾਂ ਮੀਂਹ ਕਾਰਨ ਹੋਇਆ?
ਇੱਦਾਂ। ਇਹ ਪਹਿਲਾਂ ਦੇ ਵੀ ਬਾਲੇ ਟੁੱਟੇ ਹੋਏ ਆ, ਹੁਣ ਬਰਸਾਤ ਨਾਲ ਸਗੋਂ ਟੁੱਟ ਗਏ ਆ, ਤਾਂ ਹੁਣ ਤੁਹਾਡੇ ਸਾਹਮਣੇ ਹੀ ਆ ਜੋ ਵੀ ਆ, ਕੋਈ ਨਹੀਂ ਪੁੱਛਦਾ ਹੈਗਾ, ਇੱਦਾਂ ਹੀ ਆ ਗੁਜ਼ਾਰਾ ਕਰ ਰਹੇ।
ਜੀ ਹੂੰ ਜਦ ਇਹ ਛੱਤ ਦੇ ਹਾਲਾਤ ਇੱਦਾਂ ਬਣੇ, ਕਿਸ ਤਰੀਕੇ ਫਿਰ ਆਪਣਾ ਸਮਾਨ ਜਿਹੜਾ ਹੈ ਤੁਸੀਂ ਕਿਤੇ ਹੋਰ ਰੱਖਿਆ? ਕ- ਅ, ਕਿੰਨਾ ਕੁ ਡਰ ਹੈ ਇਸ ਵੇਲੇ ਵੀ, ਕਿਉਂਕਿ ਕਿਸੇ ਵੇਲੇ ਛੱਤ ਡਿੱਗ ਸਕਦੀ ਹੈ?
ਡਰ ਤਾਂ ਹੈ, ਉੱਧਰ ਆਪਾਂ ਵੜਨ ਨਹੀਂ ਦੇ, ਬੱਚਿਆਂ ਨੂੰ ਆਖੀਦਾ ਉੱਧਰ ਨਹੀਂ ਜਾਣਾ, ਉਹ ਡਿੱਗ ਜਾਣਗੇ। ਸਮਾਨ ਇੱਦਾਂ ਕਿਸੇ ਦਾ ਕਮਰਾ, ਮਤਲਬ ਵੱਡਿਆਂ ਦਾ, ਉਹਨਾਂ ਕੋਲ ਲੈ ਕੇ ਰੱਖਿਆ, ਤਾਂ ਲਾਗੇ ਆਵਾਜ਼ ਮਾਰ ਕੇ ਆਪਣੇ ਦਿਓਰਾਂ ਨੂੰ ਜਾਂ ਲਾਗੇ ਗਲੀ ਗੁਆਂਢ ਨੂੰ ਸਮਾਨ ਰੱਖਿਆ ਇੱਧਰ ਕਿ ਰਖਾ ਦਿਓ, ਸਾਡਾ ਸਮਾਨ ਖਰਾਬ ਹੋਣ ਡਿਆ।
ਜੀ ਹੂੰ
ਉਹ ਵੀ ਆ, ਉਹਨਾਂ ਨੇ ਆਣ ਕੇ ਰਖਾਇਆ।
ਤੋ ਬਚਿਆ ਨਹੀਂ ਤਾਂ ਬਾਲ ਇਹਨਾਂ ਕਮਰਿਆਂ 'ਚ ਤਾਂ ਤੁਹਾਨੂੰ ਭਿੱਜ ਗਿਆ, ਪੇਟੀ ਵਿੱਚ ਪਾਣੀ ਪੈ ਗਿਆ, ਕੱਪੜੇ ਭਿੱਜੇ ਸੀ।
ਹੂੰ।
ਉਹ ਸੁਕਾ ਕੇ, ਹਾਂਜੀ, ਜੋ ਸੁਕਾ ਕੇ ਫਿਰ ਅੰਦਰ ਰੱਖੇ।
ਸਾਰੇ ਚੀਜ਼ ਦਾ ਨੁਕਸਾਨ। ਹੂੰ।
ਬਾਅਦ 'ਚ ਪਾਣੀ ਆ ਗਿਆ, ਪਾਣੀ ਨਾਲ ਫਿਰ ਕਮਰੇ ਛੱਤਾਂ ਇੱਦਾਂ ਹੀ, ਤੁਹਾਨੂੰ ਪਤਾ ਦੇਖੋ ਬਾਲਿਆਂ ਦਾ ਕੀ ਹਾਲ ਹੈ, ਕਿਸੇ ਕਿਸੇ ਵੇਲੇ ਵੀ ਡਿੱਗ ਸਕਦੇ ਆ।
ਜੀ। ਅ, ਕਿੰਨੇ ਕੁ ਬੱਚੇ ਨੇ, ਜਵਾਕ ਕਿੰਨੇ ਨੇ ਤੁਹਾਡੇ?
ਬੱਚੇ ਦੋ ਕਾਕੇ ਆ ਬਸ।
ਪੜ੍ਹਦੇ ਨੇ?
ਪੜ੍ਹਦੇ, ਹਾਂਜੀ, ਸਰਕਾਰੀ ਸਕੂਲੇ ਪੜ੍ਹਦੇ ਆ।
ਕਿੱਦਾਂ ਫਿਰ ਘਰ ਦਾ ਰੋਟੀ ਪਾਣੀ ਕਿੱਦਾਂ ਚੱਲਦਾ ਹੈ? ਦੱਸ ਰਹੇ ਹੋ ਪਤੀ ਜਿਹੜਾ ਹੈ ਸ਼ਰਾਬ ਪੀ ਕੇ ਪਿਆ ਰਹਿੰਦਾ ਹੈ ਘਰ ਦੇ ਵਿੱਚ।
ਪਰ ਤੁਹਾਨੂੰ ਦੱਸਿਆ ਕਿ ਕੰਮ ਕਰਦੇ ਤਾਂ ਖਾ ਲਈਦਾ, ਨਹੀਂ ਨਹੀਂ ਕਰਨਾ ਤਾਂ ਫਿਰ ਇੱਦਾਂ ਹੀ ਆ।
ਹੂੰ।
ਜੇ ਕਿਸੇ ਲਾਗੋਂ ਗਲੀ ਗੁਆਂਢ ਕੋ ਕੌਲੀ ਸਬਜ਼ੀ ਲੈ ਕੇ ਅਤੇ ਚਾਰ ਫੁਲਕੇ ਲੈ ਕੇ ਅਤੇ ਚਲੋ ਬੱਚਿਆਂ ਨੂੰ ਖਵਾ ਦਈਦਾ।
ਹੂੰ।
ਇਸ ਤਰ੍ਹਾਂ ਹੀ ਆ। ਚਲੋ ਕਈ ਚੰਗੇ ਵੀ ਆ ਵੀ ਆਪਣੇ ਆਪ ਦੇ ਦਿੰਦੇ, ਆਵਾਜ਼ ਮਾਰ ਕੇ ਦਿੰਦੇ ਤਦ ਵੀ ਖਾ ਲਈਦੇ, ਜੇ ਕੋਈ ਨਾ ਦੇ ਤਾਂ ਵੀ ਘਰ 'ਚ ਵੀ ਖਾ ਲਈਦਾ।
ਹੂੰ। ਕਿਸੇ ਅ, ਕਿਸੇ ਨੇ ਪਿੰਡ ਦੇ ਵਿੱਚ ਮਦਦ ਨਹੀਂ ਕੀਤੀ ਕਿ ਜਿਹੜੇ ਛੱਤ ਨਵੀਂ ਪਵਾ ਦਈਏ, ਬਾਲੇ ਚੇਂਜ ਕਰਾ ਦਈਏ?
ਨਹੀਂ ਸਰ, ਕਿਸੇ ਨੇ ਨਹੀਂ ਪੁੱਛਿਆ, ਕੋਈ ਨਹੀਂ, ਤੁਹਾਨੂੰ ਕੋਈ ਨਹੀਂ ਪੁੱਛਦਾ।
ਹੂੰ।
ਮਾਲਕ ਅਗਾੜੀ ਹੱਥ ਜੋੜੀ ਦੇ, ਮਾਲਕਾ ਤੂੰ ਹੀ ਆ, ਸੁਣ ਲੈ।
ਹੂੰ। ਜਿਸ ਤਰੀਕੇ ਅਸੀਂ ਤਸਵੀਰਾਂ ਦੇਖ ਰਹੇ ਹਾਂ ਇਸ ਵੇਲੇ ਪ- ਜਿਹੜਾ ਹੈ ਪਿੰਡ ਹੜ੍ਹਾਂ ਦੀ ਮਾਰ ਹੇਠ ਹੈ ਕਿ ਤੇ ਅ, ਕਿਸੇ ਐਨ ਜੀ ਓ ਜਾਂ ਕਿਸੇ ਸੰਸਥਾ ਵੱਲੋਂ ਮਦਦ ਅ, ਦੀ ਜਿਹੜੀ ਆਸ਼ਾ ਦਿੱਤੀ ਗਈ ਹੋਵੇ, ਵਾਅਦਾ ਕੀਤਾ ਗਿਆ ਹੋਵੇ?
ਨਹੀਂ, ਕੋਈ ਨਹੀਂ, ਕਿਸੇ ਨੇ ਨਹੀਂ ਵਾਧਾ ਕੀਤਾ ਮਦਦ ਵਾਸਤੇ, ਕੋਈ ਆਉਂਦਾ ਹੀ ਨਹੀਂ, ਕੋਈ ਪੁੱਛਦਾ ਹੀ ਨਹੀਂ ਆ।
ਹੂੰ। ਹੂੰ।
ਵੱਡੇ ਵੱਡੇ ਜਿਹਨਾਂ ਕੋਲ ਸਭ ਕੁਛ, ਉਹਨਾਂ ਨੂੰ ਹੀ ਕੋਈ ਪੁੱਛਦੇ ਨੇ, ਸਾਡੇ ਵਰਗਿਆਂ ਨੂੰ ਕਿਹੜਾ ਪੁੱਛਦਾ, ਕੋਈ ਵੀ ਨਹੀਂ ਪੁੱਛਦਾ ਹੈਗਾ।
ਹੂੰ। ਸੋ ਦੇਖ ਸਕਦੇ ਹੋ ਤਸਵੀਰਾਂ ਕਿਸ ਤਰੀਕੇ ਦੀਵਾਰਾਂ ਦੇ ਵਿੱਚ ਤਰੇੜ ਆ ਚੁੱਕੀ ਹੈ ਤੇ ਜਿਹੜੇ ਅੰਦਰ ਵੀ ਹਾਲਾਤ ਜਿਹੜੇ ਆ ਕਾਫੀ ਮਾੜੇ ਬਣੇ ਹੋਏ ਨੇ। ਕਿਸੇ ਵੀ ਵੇਲੇ ਜਿਹੜੀ ਇਹ ਛੱਤ ਡਿੱਗ ਸਕਦੀ ਹੈ। ਕਿਸੇ ਆਪਣੇ ਜਿਹੜੇ ਵੱਡੇ ਨੇ ਉਹਨਾਂ ਤੋਂ ਜਿਹੜੀ ਇਹਨਾਂ ਨੇ ਮਦਦ ਲਈ, ਕਿਉਂਕਿ ਕਾਫੀ ਜਿਹੜੇ ਸਾਲ ਤੋਂ ਵਿਆਹੇ ਹੋਏ ਸੀ ਤੇ ਅ, ਇਸੇ ਕਮਰੇ ਦੇ ਵਿੱਚ ਰਹਿ ਕੇ ਆਪਣਾ ਗੁਜ਼ਾਰਾ ਕਰ ਸੀ। ਪਤੀ ਜਿਹੜਾ ਹੈ ਘਰ ਦੇ ਵਿੱਚ ਸ਼ਰਾਬ ਪੀ ਕੇ ਪਿਆ ਰਹਿੰਦਾ ਹੈ, ਕੁੱਟਮਾਰ ਕਰਦਾ ਹੈ ਤੇ ਬਟ ਇਸ ਹੜ੍ਹ ਦੇ ਨਾਲ ਜਿੱਥੇ ਕਈਆਂ ਦੇ ਆਸ਼ਿਆਨੇ ਟੁੱਟ ਗਏ, ਉੱਥੇ ਹੀ ਇਸ ਗਰੀਬ ਪਰਿਵਾਰ ਨੂੰ ਵੀ ਇਸ ਦੀ ਮਾਰ ਜਿਹੜੀ ਹੈ ਪਈ ਹੈ। ਦੇਖ ਸਕਦੇ ਹੋ ਕਿਸ ਤਰੀਕੇ ਮੀਂਹ ਦੇ ਪਾਣੀ ਦੇ ਨਾਲ ਜਿਹੜੀਆਂ ਦੀਵਾਰਾਂ ਬਿਲਕੁਲ ਅ, ਜਿਹੜਾ ਸੀਮੈਂਟ ਵਗੈਰਾ ਸੀਗਾ, ਚੂਨਾ ਸੀਗਾ ਇਹਦਾ, ਉਹ ਬਿਲਕੁਲ ਬਹਿ ਚੁੱਕਿਆ ਹੈ। ਕਿਸੇ ਵੀ ਵੇਲੇ ਜਿਹੜੀ ਹੈ ਦੀਵਾਰ ਡਿੱਗ ਸਕਦੀ ਹੈ। ਇਸ ਪਿੰਡ ਦੇ ਹਾਲ ਹਾਲਾਤ ਬਣੇ ਹੋਏ ਨੇ। ਅੰਮ੍ਰਿਤਸਰ ਦੇ ਜ਼ਿਲ੍ਹਾ ਅੰਮ੍ਰਿਤਸਰ ਜ਼ਿਲ੍ਹੇ ਦੇ ਪਿੰਡ ਪੱਛੀਆਂ ਦੀ ਜਿਹੜੀ ਇਹ ਤਸਵੀਰਾਂ ਨੇ, ਜਿੱਥੇ ਗਰੀਬ ਪਰਿਵਾਰ ਮਦਦ ਦੀਆਂ ਗੁਹਾਰ ਲਾ ਰਿਹਾ ਹੈ ਤੇ ਅਸੀਂ ਵੀ ਇਹੀ ਤੁਹਾਨੂੰ ਅਪੀਲ ਕਰਦੇ ਹਾਂ ਕਿ ਇਸ ਗਰੀਬ ਪਰਿਵਾਰ ਦਾ ਬਾਂਹ ਫੜੋ, ਕਿਉਂਕਿ ਇਹ ਇਸ ਵੇਲੇ ਵੀ ਜਿਹੜੀ ਇਸੇ ਆਸ ਦੇ ਵਿੱਚ ਬੈਠਾ ਹੈ ਕਿ ਕੋਈ ਸਾਡੀ ਮਦਦ ਕਰਨ ਪਹੁੰਚੇਗਾ। ਸੋ ਦੇਖਦੇ ਰਹੋ Ludhiana Live. ਅਗਲੀ ਅਪਡੇਟ ਲੈ ਕੇ ਫਿਰ ਤੋਂ ਰੂਬਰੂ ਹੋਵਾਂਗੇ।